ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਾਂ ਲਾਉਣੇ ਅੱਜ ਪਾਣੀ, ਲਾਸਟ ਪਾਣੀ ਆ ਕਣਕ ਨੂੰ। ਦੇਖੋ ਛੱਡਤੀ ਮੋਟਰ, ਤੜਕੇ ਛੇ ਵਜੇ ਛੱਡੀ ਹੋਈ ਆ। ਨਾਲੇ ਤਾਂ ਆਪਾਂ ਕਿਆਰਾ ਦੇਖ ਲਈਏ, ਨਾਲੇ ਤਾਂ ਗੇੜਾ ਫੇੜਾ ਮਾਰੇ ਆਉਣੇ, ਨਾਲੇ ਚਾਰ ਮਿੰਟ ਗੱਲਾਂ ਬਾਤਾਂ ਕਰ ਲਾਂਗੇ। ਤੇ ਲਾਸਟ ਪਾਣੀ ਹੈ, ਪੰਜਵਾਂ ਪਾਣੀ ਲੱਗ ਰਿਹਾ ਹੁਣ ਕਣਕ ਨੂੰ। ਅੱਗੇ ਬਾਕੀ ਤਾਂ ਮੌਸਮ ਦਾ ਹਿਸਾਬ ਹੁੰਦਾ, ਜੇ ਕਣੀਆਂ ਕੁਣੀਆਂ ਪੈ ਜਾਣ ਤਾਂ ਚਾਰ ਪਾਣੀ ਵੀ ਨਾਲ ਵੀ ਸਰ ਜਾਂਦਾ, ਨਹੀਂ ਪੰਜ ਪਾਣੀ ਤਾਂ ਭਾਲਦੀ ਭਾਲਦੀ ਹੈ। ਦੇਖੋ ਹੁਣ ਕਣਕਾਂ ਆ ਗਈਆਂ ਪੱਕਣ ਤੇ, ਪੀਲੀਆਂ ਜਿਹੀਆਂ ਹੋ ਚੱਲੀਆਂ। ਤੜਕੇ ਛੇ ਵਜੇ ਦੀ ਮੋਟਰ ਛੱਡੀ ਆ ਕਿਆਰੇ 'ਚ, ਦੂਜਾ ਕਿਆਰਾ ਇਹ। ਆਪਾਂ ਦੇਖਦੇ ਹਾਂ ਚੱਲ ਕੇ ਮੱਥੇ ਤੇ ਵੀ ਕਿੰਨਾ ਕੁ ਰਹਿ ਰੂ ਗਿਆ, ਫਿਰ ਉਸ ਹਿਸਾਬ ਨਾਲ ਵੱਧ ਬਦਲ ਦਿਆਂਗੇ ਕਿਆਰਾ। ਦੁਪਹਿਰ ਨੂੰ ਰਮਜੂ। ਲਾਈਟ ਖੈਰ ਬਹੁਤ ਰਹਿੰਦੀ ਆ, ਲਾਈਟ ਦਾ ਕੋਈ ਚੱਕਰ ਨਹੀਂ। ਆ ਭਾਈ ਆਪਣੀ ਕਹੀ, ਤੇ ਆਪਾਂ ਦੇਖ ਕੇ ਆਉਣੇ ਗੇੜਾ ਉੱਧਰ ਮੱਥੇ ਤੇ ਦੇਖ ਕੇ ਆਉਣੇ, ਉਸ ਹਿਸਾਬ ਨਾਲ ਵੱਢ ਵੱਢ ਕੇ ਦੂਜੇ ਕਿਆਰੇ 'ਚ ਕਰ ਦਿਆਂਗੇ। ਬਸ ਆਹੀ ਪਾਣੀ ਆ ਹੁਣ, ਜੇ ਇਹੀ ਪਾਣੀ ਤੇ ਦਾਣੇ ਪੱਕਣੇ ਆ, ਉਸ ਤੋਂ ਬਾਅਦ ਲੋੜ ਨਹੀਂ ਲਾ। ਬਾਕੀ ਸਾਰੇ ਹੁਣ ਪਾਣੀ ਦਾ ਜ਼ੋਰ ਆ ਪੂਰਾ ਫੁੱਲ ਲਾਈ ਜਾਂਦੇ ਆ ਸਾਰੇ ਕਿਸਾਨ ਭਰਾ। ਕਣਕ ਆਪਣੀ ਵਧੀਆ ਰਲ ਗਈ ਜਿਹੜੇ ਹਿਸਾਬ ਨਾਲ ਬਿਰਲੀ ਸਿਰਲੀ ਸੀ। ਬੱਲੀ ਬਹੁਤ ਮੋਟੀ ਆ, ਦੇਖੋ ਤੁਹਾਨੂੰ ਦਿਖਾਉਣਾ ਮੈਂ। ਬੱਲੀ ਤਾਂ ਐ ਬਣ ਗਈ ਜਮਾ। ਆਪਾਂ ਕਹਿੰਦੇ ਨੇ ਬਾਹਲਾ ਬੀਜ ਨਾਲ ਕੋਈ ਉਹ ਨਹੀਂ, ਫਰਕ ਨਹੀਂ ਪੈਂਦਾ ਹੁੰਦਾ। ਆਹ ਦੇਖੋ ਬੱਲੀ ਕਿੰਨੀ ਵਧੀਆ ਬਣੀ ਆ, ਮੋਟੇ ਮੋਟੀ ਜਮਾ, ਆਹ ਅੰਗੂਠੇ ਵਰਗੀਆਂ ਮੋਟੀਆਂ ਬੱਲੀਆਂ ਨੇ। ਪਰਮਾਤਮਾ ਅੱਗੇ ਸੁੱਖ ਰੱਖੇ ਗੜੇ ਕਾਕੜੇ ਤੋਂ। ਇਸ ਟਾਈਮ ਕੋਈ ਕਣਕਾਂ 'ਚ ਕਮੀ ਨਹੀਂ ਹੈਗੀ। ਜਿਹੜੇ ਹਿਸਾਬ ਨਾਲ ਗਰਮੀ ਜੀ ਪੈਂਦੀ ਹੈ, ਹਲੇ ਤਾਂ ਵਧੀਆ ਹੈਗਾ, ਇਸ ਤੋਂ ਬਾਅਦ ਗਰਮੀ ਨੇ ਵੱਧ ਪੈਣਾ। ਹੁਣ ਪਾਣੀ ਦਾ ਟਾਈਮ ਹੈ ਜਮਾ, ਪਾਣੀ ਦਾ ਦੀ ਘੋਲ ਨਾ ਕਰੋ ਕੋਈ ਵੀ, ਕਿ ਪਾਣੀ ਨਾਲ ਹੀ ਹੁਣ ਸਾਰਾ ਸਿਸਟਮ ਹੈ। ਜੇ ਆਹ ਪਾਣੀ ਤੇ ਮਾਰ ਪੈਂਦੀ ਹੁੰਦੀ ਹੈ ਕਣਕ ਨੂੰ ਆ ਕੇ। ਜਿਹੜੇ ਜਾਂ ਕਿਸਾਨ ਭਰਾ ਇੱਥੇ ਆ ਕੇ ਪਾਣੀ ਛੱਡ ਜਾਂਦੇ ਆ ਨਾ, ਉਹ ਦਾਣਿਆਂ 'ਚ ਮਾੜੀਆਂ ਰਹਿ ਜਾਂਦੀਆਂ ਕਣਕਾਂ। ਮਾੜਾ ਮੋਟਾ ਡਿੱਗੀ ਆ, ਗੇੜਾ ਜਿਹਾ ਖਾਧਾ। ਇਹ ਇੱਧਰੋਂ ਚਾਚੇ ਤੋਂ ਟੁੱਟ ਗਿਆ ਸੀ ਪਾਣੀ, ਇਹ ਕਿਆਰੇ 'ਚ ਪਹਿਲਾਂ ਵੀ ਪੈ ਗਿਆ ਸੀਗਾ, ਤਾਂ ਕਰਕੇ ਇਹ ਕਿਆਰੇ ਨੇ ਇਕੱਲਾ ਮਾੜਾ ਜਿਹਾ ਗੇੜਾ ਜਿਹਾ ਖਾਧਾ, ਬਾਕੀ ਤਾਂ ਸਾਰੀ ਖੜੀ ਹੈ। ਹੁਣ ਤਾਂ ਬਣਨ ਲੱਗ ਗਈ ਸੋਨੇ ਵਰਗੀ, ਰੰਗ ਜਿਹਾ ਹੋਣ ਲੱਗ ਗਿਆ। ਚਲੋ ਵਧੀਆ ਰੱਖੇ ਪ੍ਰਮਾਤਮਾ, ਚੰਗੇ ਥਾਂ ਤੇ ਲਵਾਵੇ ਚਾਰ ਪੈਸੇ। ਵਧੀਆ ਜੱਟਾਂ ਦਾ ਇਹੀ ਹੁੰਦਾ, ਛੇ ਮਹੀਨੇ ਬਾਅਦ ਫਸਲ ਆਉਂਦੀ ਹੈ, ਇਸੇ ਦੀ ਆਸ ਹੁੰਦੀ ਹੈ, ਇਹੀ ਆਪਣੀ ਕਮਾਈ ਦਾ ਸਾਧਨ ਹੈ। ਦੇਖਦੇ ਹਾਂ ਚੱਲ ਕੇ ਸਿਰੇ ਤੇ, ਜੇ ਲਾਈਟ ਖੜੀ ਰਹੀ ਦੁਪਹਿਰ ਨੂੰ ਰਮਜੂ, ਉਦੋਂ ਬਾਅਦ ਚੱਲ। ਤੇਲੇ ਤੂਲੇ ਵਾਲੀ ਸਪਰੇਅ ਤਾਂ ਆਪਾਂ ਕਿਤੇ ਕਰੀ ਨਹੀਂ, ਨਾ ਹੀ ਤੇਲਾ ਪਿਆ ਹੈਗਾ ਐਤਕੀ, ਟੈਕ ਵੀ ਹੈ ਨਹੀਂ ਤੇਲੇ ਦਾ ਖੈਰ ਕੋਈ। ਬਾਕੀ ਉਦੋਂ ਬਾਅਦ ਪਤਾ ਲੱਗੂ। ਦੇਖੋ ਕਿੰਨਾ ਵਧੀਆ ਮੌਸਮ ਹੈ, ਸੁਬਾਹ ਸੁਬਾਹ ਦਾ ਟਾਈਮ ਹੈ, ਹਾਲੇ ਅੱਠ ਕੁ ਵੱਜਣ ਵਾਲੇ ਆ।
ਟਾਈਮ ਵੀ ਥੋੜ੍ਹਾ ਹੀ ਹੋਇਆ। ਖਾਲ ਖੂਲ ਵਧੀਆ ਬਣਾਏ ਪਏ ਨੇ। ਪਾਣੀ ਹਲੇ ਲੱਗੂ ਇਹ ਚ ਵੀਹ ਪੱਚੀ ਮਿੰਟ ਹੋਰ। ਪਹਿਲਾਂ ਇੱਕ ਕਿਆਰਾ ਵਿਚਾਲਦਾਰ ਮਾਤਾ ਆਪਾਂ, ਆਹ ਦੂਜਾ ਦੂਜੇ ਕਿਆਰੇ ਛੱਡਿਆ ਹੁਣ। ਹਲੇ ਵੀਹ ਕੁ ਮਿੰਟ ਹੋਰ ਲੱਗਣਗੇ ਚ। ਇੱਥੇ ਹੀ ਖੜੇ ਆਪਾਂ, ਵੱਢ ਕੇ ਹੀ ਜਾਵਾਂਗੇ ਇਹਨੂੰ। ਬਾਕੀ ਮੱਥੇ ਤੇ ਪਤਾ ਲੱਗੂ ਜਾ ਕੇ। ਦੇਖੋ ਕਿੰਨਾ ਵਧੀਆ ਮੌਸਮ ਹੈ। ਆ ਚਾਰ ਚੁਫੇਰੇ ਹਰਿਆਲੀ ਹਰਿਆਲੀ। ਇਹ ਕਹਿੰਦੇ ਕਿ ਗੁੱਲੀ ਡੰਡਾ ਬਹੁਤ ਘੱਟ ਮਰਿਆ। ਦੇਖੋ ਅੱਜ ਵੀ ਕਣਕ 'ਚ ਕਿੰਨਾ ਖੜਾ। ਆਪਣੇ ਵੀ ਬਹੁਤ ਜ਼ਿਆਦੇ ਆ। ਦਵਾਈਆਂ ਦਵਾਈਆਂ ਅਸਰ ਘੱਟ ਕਰਦੀਆਂ ਨੇ। ਇੱਥੋਂ ਟੁੱਟਿਆ ਸੀ ਪਾਣੀ, ਇਹਨੂੰ ਆਪਾਂ ਹੁਣ ਬੰਦ ਕਰ ਦਈਏ। ਇੱਥੋਂ ਪਾਣੀ ਟੁੱਟ ਕੇ ਨਾ ਇਹ ਫੇਰ ਭਰਿਆ ਸੀ ਇੱਧਰੋਂ। ਟੁੱਟ ਜਾਂਦਾ ਪਾਣੀ ਮੱਲੋ ਮੱਲੀ, ਪਾਣੀ ਦਾ ਫਰਕ ਕੋਈ ਨਹੀਂ ਹੁੰਦਾ। ਰੇਹ ਹੋਰ ਆ ਗਈ ਸਟੈਟੀ 'ਚ, ਉਹ ਜਾਂਦਾ ਟਰੱਕ ਭਰਿਆ ਟਾਵਰ ਦੇ ਉਹਲੇ ਹੋ ਗਿਆ। ਰੇਹ ਪੂਰਾ ਫੁੱਲ ਆਮ ਹੈ ਹੁਣ ਯੂਰੀਆ, ਜਿਹਨੇ ਲੋੜ ਚੱਕ ਲਓ ਜਿੰਨਾ ਮਰਜ਼ੀ। ਵਿੱਚ ਤਾਂ ਘਰ ਦੋ ਦੋ ਵਾਰ ਦਾ ਵੀ ਲਈ ਬੈਠੇ ਨੇ। ਗਾਹ ਜੀਰੀ ਵੇਲ ਦਾ ਵੀ ਜਮ੍ਹਾਂ ਕਰੀ ਬੈਠਾ। ਦੇਖੋ ਜਾਂਦਾ ਟਰੱਕ ਭਰਿਆ ਰੇਹ ਦਾ ਇਹ। ਇਹਨੇ ਜਾਣਾ ਸਟੈਟੀ 'ਚ। ਚਲੋ ਬਾਕੀ ਆਪਣੇ ਦਿਨ ਭਰ ਦੀਆਂ ਗੱਲਾਂ ਚੱਲਦੀਆਂ ਰਹਿਣਗੀਆਂ, ਗਾਹਾਂ ਦੀ ਗਾਹਾਂ ਆਪਾਂ ਫੇਰ ਗੱਲਬਾਤ ਕਰਾਂਗੇ। ਕੇਰਾ ਪਾਣੀ ਤੇ ਵੀਹ ਮਿੰਟ ਬੈਠ ਕੇ ਇੱਕ ਕਿਆਰਾ ਬਦਲ ਦਈਏ, ਉਹਦੇ ਬਾਅਦ ਰੋਟੀ ਰਾਟੀ ਖਾ ਕੇ ਫੇਰ ਆਵਾਂਗੇ ਆਪਾਂ ਦੂਜੇ ਕਿਆਰੇ ਤੀਜੇ 'ਚ ਵੱਢ ਕੇ। ਚਲੋ ਠੀਕ ਹੈ ਬਾਈ, ਓਕੇ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਦੱਸਿਓ ਕਿਹੜੇ ਕਿਹੜੇ ਭਰਾ ਪਾਣੀ ਲਾ ਰਹੇ ਨੇ। ਬਾਕੀ ਪਾਣੀ ਦਾ ਟਾਈਮ ਹੁਣ ਦੱਬ ਦਿਓ ਕਿੱਲੀ, ਆਹੀ ਪਾਣੀ ਆ ਲਾਸਟ, ਇਹ ਤੋਂ ਬਾਅਦ ਪਾਣੀ ਦੀ ਕੋਈ ਲੋੜ ਬਾਹਲੀ ਪੈਣੀ ਨਹੀਂ। ਠੀਕ ਹੈ ਬਾਈ, ਓਕੇ।